ਬਠਿੰਡੇ ਜਿੰਦਲ ਹਸਪਤਾਲ ਦੇ ਵਿੱਚ ਸਰਕਾਰ ਦੀ ਇੱਕ ਟੀਮ ਜਾ ਕੇ ਪੁੱਛਗਿੱਛ ਕਰਨ ਲੱਗ ਜਾਂਦੀ ਹੈ। ਉਹ ਸਵਾਲ ਜਵਾਬ ਇਹ ਕਰਦੇ ਆ ਕਿ ਬੱਚਾ ਪੈਦਾ ਕਿੱਥੇ ਹੋਇਆ ਇਹ ਦੱਸਿਆ ਜਾਵੇ, ਬੱਚੇ ਦੀ IVF treatment ਕਿੱਥੇ ਹੋਇਆ ਇਹ ਦੱਸਿਆ ਜਾਵੇ।
ਹੂੰ ਜੀ
ਇਹ ਉਦੋਂ ਹੁੰਦਾ ਜਦੋਂ ਹਾਲੇ ਬੱਚੇ ਪੈਦਾ ਹੋਏ ਨੂੰ ਕੁਝ ਘੰਟੇ ਹੁੰਦੇ ਆ। ਉਹ ਆਪਦੇ ਕਾਗਜ਼ ਪ੍ਰੋਡਿਊਸ ਕਰ ਦੇਣਗੇ।
ਜੀ
ਸਮਾਂ ਦੇਣ ਚ ਕੀ ਹਰਜ਼ ਹੈ ਇਹਦੇ ਚ?
ਬਿਲਕੁਲ।
ਕੋਈ ਇੱਕ ਕਤਲ ਤਾਂ ਹੋਇਆ ਨਹੀਂਗਾ ਵੀ ਬੰਦਾ ਭੱਜ ਜੂਗਾ, ਨਾ ਉਹਨਾਂ ਨੇ ਕੋਈ ਪੈਸਾ ਠੱਗੀ ਮਾਰੀ ਹੈ ਵੀ ਰਾਤੋਂ ਰਾਤ ਉਹ ਫਲਾਈਟ ਫੜਨਗੇ ਤੇ ਦੇਸ਼ ਤੋਂ ਬਾਹਰ ਚਲੇ ਜਾਣਗੇ।
ਹੂੰ
ਇੰਨੀ ਵੱਡੀ ਉਮਰ 'ਚ ਬੱਚਾ ਜਦੋਂ ਪੈਦਾ ਹੋਇਆ ਤਾਂ ਕੁਝ ਕੰਪਲਿਕੇਸ਼ਨਸ ਹੁੰਦੀਆਂ ਹੋਣਗੀਆਂ, ਕੁਝ ਧਿਆਨ ਰੱਖਣੇ ਹੁੰਦੇ ਹੋਣਗੇ।
ਹੂੰ ਜੀ
ਹਰ ਗੱਲ ਮੀਡੀਆ ਅੱਗੇ ਤੇ ਲੋਕਾਂ 'ਚ ਤਾਂ ਦੱਸੀ ਨਹੀਂ ਜਾਂਦੀ ਨਾ ਭਗਤਾ ਜੀ।
ਬਿਲਕੁਲ ਬਿਲਕੁਲ।
ਔਰ ਮਾਪਿਓ ਨੇ ਜਿਹੋ ਜਿਹਾ ਉਹਨਾਂ ਨੇ ਸ਼ੁਭ ਨੂੰ 30 ਸਾਲ ਪਹਿਲਾਂ ਪੈਦਾ ਕੀਤਾ ਸੀ, ਹਾਲਾਤ ਸੀ, ਉਵੇਂ ਹੀ ਮਾਂ ਨੇ ਬੱਚਾ ਪੈਦਾ ਕੀਤਾ। ਬਲਕੌਰ ਸਿੰਘ ਹੁਣੇ ਤਾਂ ਆਪ ਕਹਿ ਹਟਿਆ ਕਿ ਮੈਂ ਸਾਬਕਾ ਫੌਜੀ ਹਾਂ, ਕਾਨੂੰਨ ਦੇ ਦਾਇਰੇ 'ਚ ਰਹਿਣ ਵਾਲਾ ਬੰਦਾ, ਇੱਕ ਇੱਕ ਗੱਲ ਮੰਨਣ ਵਾਲਾ ਬੰਦਾ, ਇਸ ਮੁਲਕ ਦਾ ਬਸ਼ਿੰਦਾ, ਜੋ ਹੋਊਗਾ ਤੁਹਾਡੇ ਸਾਹਮਣੇ ਪ੍ਰੋਡਿਊਸ ਕਰ ਦੂੰਗਾ।
ਸਿਮਰਨ ਜੀ, ਮੂਸੇ ਪਿੰਡ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ, ਬਾਪੂ ਬਲਕੌਰ ਖੁਸ਼ ਨਜ਼ਰ ਆਉਂਦੇ ਨੇ, ਪਰ ਫਿਰ ਦੂਜੇ ਤੀਜੇ ਦਿਨ ਆਉਣਾ ਪੈਂਦਾ ਕੈਮਰੇ ਮੂਹਰੇ, ਕਹਿੰਦੇ ਨੇ ਕਿ ਸਰਕਾਰ ਦੇ ਰਵੱਈਏ ਤੋਂ ਮੈਂ ਦੁਖੀ ਹਾਂ।
ਦੇਖੋ, ਇਹ ਜਿਹੜੀ ਪੂਰੀ ਘਟਨਾ ਵਾਪਰੀ ਹੈ ਨਾ, ਜਿਸ ਤਰੀਕੇ ਨਾਲ ਵਾਪਰੀ ਹੈ ਉਹ ਬੜੀ ਮੰਦਭਾਗੀ ਹੈ।
ਹੂੰ
ਗੱਲ ਤਾਂ ਇਹ ਸੀਗੀ ਕਿ ਕਾਨੂੰਨ ਜਿਹੜਾ ਸੀਗਾ ਉਹ ਇਹ ਕਹਿੰਦਾ ਸੀ ਵੀ 50 ਸਾਲ ਤੋਂ 21 ਤੋਂ 50 ਸਾਲ ਦੀ ਉਮਰ ਦੀ ਔਰਤ ਹੀ ਜਿਹੜਾ IVF ਤਕਨੀਕ ਦੇ ਰਾਹੀਂ ਬੱਚਾ ਲੈ ਸਕਦੀ ਹੈ।
ਜੀ।
ਮਾਤਾ ਜੀ ਦੀ ਉਮਰ ਮੇਰੇ ਖਿਆਲ 58 ਸਾਲ ਹੈ ਸ਼ਾਇਦ, ਮਤਲਬ 50 ਤੋਂ ਉੱਤੇ ਹੈ।
ਜੀ
ਤਾਂ ਕਾਨੂੰਨਨ ਤੌਰ ਦੇ ਉੱਤੇ ਸੀ ਵੀ ਭਾਰਤ ਦੇ ਵਿੱਚ ਉਹ IVF ਤਕਨੀਕ ਦੇ ਨਾਲ ਬੱਚਾ ਨਹੀਂ ਕਰ ਸਕਦੇ ਸੀਗੇ।
ਹੂੰ
ਹੁਣ ਗੱਲ ਇਹ ਸੀਗੀ ਵੀ ਜਦੋਂ ਇਹ ਬੱਚਾ ਹੋਇਆ ਤਾਂ ਉਸ ਤੋਂ ਬਾਅਦ ਬੜਾ ਇਸ ਗੱਲ ਦਾ ਰੌਲਾ ਪੈ ਗਿਆ ਸਰਕਾਰੀ ਹਲਕਿਆਂ ਦੇ ਵਿੱਚ।
ਜੀ।
ਇਲੈਕਸ਼ਨ ਦਾ ਵੀ ਦੌਰ ਹੈ ਤਾਂ ਚੀਜ਼ਾਂ ਪੋਲੀਟੀਕਲੀ ਵੀ ਦੇਖੀਆਂ ਜਾਂਦੀਆਂ, ਇਸ 'ਚ ਕੋਈ ਦੋ ਰਾਏ ਨਹੀਂ। ਔਰ ਸਾਨੂੰ ਇਹ ਵੀ ਪਤਾ ਹੈ ਕਿ ਸਰਦਾਰ ਬਲਕੌਰ ਸਿੰਘ ਹੋਣਾ ਦਾ ਲਗਾਤਾਰ ਸਰਕਾਰ ਤੇ ਸਵਾਲ ਰਿਹਾ ਤੇ ਸਰਕਾਰ ਨੂੰ ਇਹ ਕੋਈ ਚੰਗਾ ਨਹੀਂ ਲੱਗਦਾ ਹੁੰਦਾ ਜਦੋਂ ਬਲਕੌਰ ਸਿੰਘ ਬੜੀ ਵੱਡੀ ਆਵਾਜ਼ ਨੇ ਔਰ ਬਲਕੌਰ ਸਿੰਘ ਜਦੋਂ ਕੁਝ ਬੋਲਦੇ ਤਾਂ ਪੂਰੀ ਦੁਨੀਆ 'ਚ ਉਹਦਾ ਅਸਰ ਹੁੰਦਾ, ਇਹ ਤਾਂ ਆਪਾਂ ਮੰਨ ਕੇ ਚੱਲੀਏ।
ਜੀ ਬਿਲਕੁਲ ਜੀ।
ਤਾਂ ਨਿੱਕੀ ਜੀ ਗੱਲ ਵੀ ਜੇ ਬਲਕੌਰ ਸਿੰਘ ਕੁਝ ਕਹਿ ਰਹੇ ਹੈ ਔਰ ਉਹਦਾ ਅਸਰ ਹੈ ਸਰਕਾਰ ਦੇ ਉੱਤੇ, ਕਿਉਂਕਿ ਲੋਕ ਵੱਡੀ ਗਿਣਤੀ 'ਚ ਉਹਨਾਂ ਨਾਲ ਜੁੜਦੇ ਆ।
ਹੂੰ
ਕਾਫਲਿਆਂ ਦੇ ਕਾਫਲੇ ਸਿੱਧੂ ਮੂਸੇਵਾਲੇ ਦੇ ਚਾਹਣ ਵਾਲੇ ਜਿਹੜੇ ਬਲਕੌਰ ਸਿੰਘ ਦੇ ਹੱਕ 'ਚ ਖੜਨ ਵਾਲੇ ਨੇ, ਔਰ ਵੱਡੀਆਂ ਸੈਲੀਬ੍ਰਿਟੀਜ਼ ਤੇ ਪੋਲੀਟੀਸ਼ੀਅਨਸ ਵੀ, ਖਾਸ ਤੌਰ ਤੇ ਕਾਂਗਰਸ ਪਾਰਟੀ ਦੇ ਰਾਜਾ ਵੜਿੰਗ ਹੋਣ ਜਾਂ ਬਾਕੀ ਪੋਲੀਟੀਸ਼ੀਅਨਸ ਹੋਣ, ਉਹ ਦੇਖਿਆ ਸੀ ਉਹਨਾਂ ਦੇ ਹੱਕ 'ਚ ਜਾ ਕੇ ਖੜਦੇ ਨਜ਼ਰ ਆਉਂਦੇ ਆ।
ਜੀ। ਹੂੰ ਜੀ।
ਇਸ ਦੇ ਤਹਿਤ ਹੋਣਾ ਕੀ ਚਾਹੀਦਾ ਸੀ ਤੇ ਹੋਇਆ ਕੀ, ਇਹਦੇ ਵਿੱਚ ਬੜੀ ਵੱਡੀ ਕਨਫਿਊਜ਼ਨ ਹੈ।
ਹੂੰ
ਜੋ ਸਾਡੀ ਜਾਣਕਾਰੀ ਹੈ ਉਹ ਇਹ ਹੈ ਕਿ ਬਠਿੰਡੇ ਜਿੰਦਲ ਹਸਪਤਾਲ ਦੇ ਵਿੱਚ ਸਰਕਾਰ ਦੀ ਇੱਕ ਟੀਮ ਜਾ ਕੇ ਪੁੱਛਗਿੱਛ ਕਰਨ ਲੱਗ ਜਾਂਦੀ ਹੈ। ਉਹ ਸਵਾਲ ਜਵਾਬ ਇਹ ਕਰਦੇ ਆ ਕਿ ਬੱਚਾ ਪੈਦਾ ਕਿੱਥੇ ਹੋਇਆ ਇਹ ਦੱਸਿਆ ਜਾਵੇ, ਬੱਚੇ ਦੀ IVF treatment ਕਿੱਥੇ ਹੋਇਆ ਇਹ ਦੱਸਿਆ ਜਾਵੇ।
ਹੂੰ ਜੀ।
ਇਹ ਉਦੋਂ ਹੁੰਦਾ ਜਦੋਂ ਹਾਲੇ ਬੱਚੇ ਪੈਦਾ ਹੋਏ ਨੂੰ ਕੁਝ ਘੰਟੇ ਹੁੰਦੇ ਆ।
ਜੀ।
ਮੰਨ ਲਿਆ ਜਾਵੇ ਕਿ ਸਰਕਾਰ ਦੀ ਮਨਸ਼ਾ ਇਹ ਸੀ ਕਿ ਕਾਨੂੰਨਨ ਤੌਰ ਤੇ ਪਾਲਣਾ ਹੋਵੇ, ਜਿਵੇਂ ਕਿ ਇੱਕ ਚਿੱਠੀ ਕੇਂਦਰ ਸਰਕਾਰ ਦੀ ਸਾਹਮਣੇ ਆਈ ਹੈ ਮਿਨਿਸਟਰੀ ਦੀ।
ਜੀ।
ਮਿਨਿਸਟਰੀ ਨੇ ਅੱਗੋਂ ਪ੍ਰਿੰਸੀਪਲ ਸੈਕਟਰੀ ਹੈਲਥ ਜਿਹੜਾ ਪੰਜਾਬ ਦੇ ਨੂੰ ਲਿਖਿਆ।
ਜੀ।
ਇਹ ਸਾਰੀ ਜੇ ਕਾਰਵਾਈ ਕਰਨੀ ਵੀ ਸੀ ਤੇ 2, 4, 5 ਦਿਨ ਦਾ ਸਮਾਂ ਲਿਆ ਜਾ ਸਕਦਾ ਸੀ।
ਹੂੰ ਜੀ।
ਕੇਂਦਰੀ ਮਿਨਿਸਟਰੀ ਨੂੰ ਲਿਖਿਆ ਜਾ ਸਕਦਾ ਸੀਗਾ ਕਿ ਭਾਈ ਉਹ ਇੱਕ ਵੱਡਾ ਚਿਹਰਾ ਨੇ, ਕਾਨੂੰਨ ਦੇ ਦਾਇਰੇ 'ਚ ਚੀਜ਼ਾਂ, ਕਾਨੂੰਨ ਤੋਂ ਉੱਤੇ ਕੁਝ ਨਹੀਂ ਹੈ ਮੁਲਕ ਦੇ ਵਿੱਚ, ਕਾਨੂੰਨ ਦੀ ਪਾਲਣਾ ਜ਼ਰੂਰ ਹੋਊਗੀ, ਪਰ ਹਾਲੇ ਸਮਾਂ ਚਾਹੀਦਾ ਇਹਦੀ ਇਨਵੈਸਟੀਗੇਸ਼ਨ ਵਾਸਤੇ।
ਹੂੰ ਜੀ। ਜੀ।
ਔਰ ਟਾਈਮ ਬਾਏ ਕਰਕੇ ਜਦੋਂ ਬੱਚਾ ਘਰ ਆ ਜਾਂਦਾ ਸੁੱਖੀ ਸਾਂਦੀ, ਥੋੜਾ ਜਿਹਾ ਪਰਿਵਾਰ ਸੈਟਲ ਡਾਊਨ ਹੋ ਜਾਂਦਾ, ਸਰਦਾਰ ਬਲਕੌਰ ਸਿੰਘ ਹੋਣਾ ਨੂੰ ਅਪਰੋਚ ਕੀਤੀ ਜਾਂਦੀ ਕਿ ਸਰਦਾਰ ਸਾਹਿਬ ਆਹ ਗੱਲ ਸਾਹਮਣੇ ਆ ਰਹੀ ਹੈ ਤੇ ਤੁਹਾਡੇ ਤੋਂ ਸਿਰਫ ਇਹ ਕਾਗਜ਼ ਚਾਹੀਦੇ ਸਾਨੂੰ ਕਿ ਟ੍ਰੀਟਮੈਂਟ ਤੁਸੀਂ ਬਾਹਰੋਂ ਕਰਾਇਆ।
ਜੀ।
ਜਿਹੜੀ ਗੱਲ ਸਾਹਮਣੇ ਆ ਰਹੀ ਹੈ ਉਹ ਕਲੀਅਰ ਹੈ ਕਿ ਟ੍ਰੀਟਮੈਂਟ ਜਿਹੜੀ ਹੁਣ ਤੱਕ ਸਾਹਮਣੇ ਆਈ ਕਿ ਉਹ ਭਾਰਤ ਦੇ ਵਿੱਚ ਨਹੀਂ ਹੋਇਆ।
ਜੀ।
ਜੇ ਨਹੀਂ ਹੋਇਆ ਤਾਂ ਇਹਦਾ ਮਤਲਬ ਸਾਫ਼ ਹੈ ਕਿ ਬਲਕੌਰ ਸਿੰਘ ਹੋਣਾ ਨੇ ਕਾਨੂੰਨਨ ਤੌਰ ਤੇ ਕੋਈ ਗੁਨਾਹ ਨਹੀਂ ਕੀਤਾ, ਤੇ ਜੇ ਉਹਨਾਂ ਨੇ ਗੁਨਾਹ ਨਹੀਂ ਕੀਤਾ ਤਾਂ ਉਹ ਆਪਦੇ ਕਾਗਜ਼ ਪ੍ਰੋਡਿਊਸ ਕਰ ਦੇਣਗੇ।
ਹੂੰ ਜੀ।
ਸਮਾਂ ਦੇਣ 'ਚ ਕੀ ਹਰਜ਼ ਹੈ ਇਹਦੇ 'ਚ?
ਬਿਲਕੁਲ।
ਕੋਈ ਇੱਕ ਕਤਲ ਤਾਂ ਹੋਇਆ ਨਹੀਂਗਾ ਵੀ ਬੰਦਾ ਭੱਜ ਜੂਗਾ, ਨਾ ਉਹਨਾਂ ਨੇ ਕੋਈ ਪੈਸਾ ਠੱਗੀ ਮਾਰੀ ਹੈ ਵੀ ਰਾਤੋਂ ਰਾਤ ਉਹ ਫਲਾਈਟ ਫੜਨਗੇ ਤੇ ਦੇਸ਼ ਤੋਂ ਬਾਹਰ ਚਲੇ ਜਾਣਗੇ।
ਹੂੰ ਜੀ।
ਮੂਸੇ ਪਿੰਡ ਬੈਠੇ ਹੈ, ਹਵੇਲੀ 'ਚ ਬੈਠੇ ਹੈ, ਮਾਤਾ ਦਾ ਜਿੰਦਲ ਹਸਪਤਾਲ ਬਠਿੰਡੇ ਜਿਹੜਾ ਟ੍ਰੀਟਮੈਂਟ ਚੱਲ ਰਿਹਾ, ਉਦੋਂ ਬਾਅਦ ਉਹਨਾਂ ਨੇ ਵਾਪਸ ਪਿੰਡ ਆ ਜਾਣਾ। ਪਿੰਡ ਆ ਕੇ ਬੱਚਾ ਤੰਦਰੁਸਤੀ, ਆਪਾਂ ਕੱਲ ਵੀ ਗੱਲ ਕਰ ਰਹੇ ਸੀਗੇ ਕਿ ਜਦੋਂ ਬੱਚਾ ਨਵਜੰਮਿਆ ਬੱਚਾ ਹੈ ਔਰ ਇੰਨੀ ਵੱਡੀ ਉਮਰ 'ਚ ਬੱਚਾ ਜਦੋਂ ਪੈਦਾ ਹੋਇਆ ਤਾਂ ਕੁਝ ਕੰਪਲਿਕੇਸ਼ਨਸ ਹੁੰਦੀਆਂ ਹੋਣਗੀਆਂ, ਕੁਝ ਧਿਆਨ ਰੱਖਣੇ ਹੁੰਦੇ ਹੋਣਗੇ।
ਹੂੰ ਜੀ।
ਹਰ ਗੱਲ ਮੀਡੀਆ ਅੱਗੇ ਤੇ ਲੋਕਾਂ 'ਚ ਤਾਂ ਦੱਸੀ ਨਹੀਂ ਜਾਂਦੀ ਨਾ ਭਗਤਾ ਜੀ।
ਹੂੰ ਬਿਲਕੁਲ ਬਿਲਕੁਲ।
ਔਰ ਮਾਪਿਓ ਨੇ ਜਿਹੋ ਜਿਹਾ ਉਹਨਾਂ ਨੇ ਸ਼ੁਭ ਨੂੰ 30 ਸਾਲ ਪਹਿਲਾਂ ਪੈਦਾ ਕੀਤਾ ਸੀ, ਹਾਲਾਤ ਸੀ, ਉਵੇਂ ਹੀ ਮਾਂ ਨੇ ਬੱਚਾ ਪੈਦਾ ਕੀਤਾ।
ਹੂੰ
ਤੁਹਾਡੇ ਮੇਰੇ ਵਾਸਤੇ ਖਬਰ ਹੈ, ਲੋਕਾਂ ਵਾਸਤੇ ਕੋਈ ਭੰਗੜੇ ਪਾਉਣ ਦੀ ਚੀਜ਼ ਹੈ, ਕਿਸੇ ਵਾਸਤੇ ਕੋਈ ਇੰਟਰਵਿਊ ਦੇਣ ਦਾ ਸਾਧਨ ਹੈ, ਕੋਈ ਗਾਣੇ ਕੱਢੀ ਜਾਂਦਾ, ਇਹ ਸਾਰਾ ਕੁਝ ਤਾਂ ਸਾਡੇ ਤੁਹਾਡੇ ਵਾਸਤੇ ਹੈ।
ਹੂੰ ਜੀ।
ਮਾਂ ਤੇ ਪਿਓ ਵਾਸਤੇ ਤਾਂ ਔਲਾਦ ਆਈ ਹੈ, ਔਲਾਦ ਹੱਥ 'ਚ ਜਦੋਂ ਬੱਚੇ ਨੂੰ ਉਹਦੀ ਵੈਕਸੀਨੇਸ਼ਨਾਂ ਵੀ ਹੋਣੀਆਂ, ਉਹਦੇ ਟ੍ਰੀਟਮੈਂਟ ਵੀ ਹੋਣੇ ਆ, ਉਹਦੀ ਉਮਰ ਤਾਂ ਕੁਝ ਦਿਨਾਂ ਦੀ ਹੈ ਨਾ।
ਬੱਚਾ ਹੀ ਹੈ। ਹੂੰ
ਸ਼ੁਭਦੀਪ ਜੇ ਵਾਪਸ ਆਇਆ ਤਾਂ ਕੁਝ ਦਿਨਾਂ ਦਾ ਹੈ ਨਾ ਉਹ।
ਜੀ।
ਤਾਂ ਇਸ ਗੱਲ ਨੂੰ, ਸੈਂਸਿਟੀਵਿਟੀ ਨੂੰ ਸਰਕਾਰਾਂ ਨੂੰ ਸਮਝਣਾ ਚਾਹੀਦਾ ਜਦੋਂ ਤੁਸੀਂ ਮੁਲਕ ਚਲਾ ਰਹੇ ਹੋ।
ਹੂੰ ਬਿਲਕੁਲ।
ਲੋਕ ਨੇ ਅਕਸਰ ਲੋਕਾਂ ਲਈ ਕੀਤਾ ਜਾ ਰਿਹਾ ਸਾਰਾ ਕੁਝ।
ਜੀ।
ਮੈਨੂੰ ਲੱਗਦਾ ਪਹਿਲਾਂ ਤਾਂ ਬਲੰਡਰ ਇਹ ਹੋਇਆ ਕਿ ਟਾਈਮਿੰਗ ਬੜੀ ਰੋਂਗ ਸੀ।
ਹੂੰ
ਦੂਜੀ ਗੱਲ ਇਹ ਸੀਗੀ ਕਿ ਜੇ ਮਨਸ਼ਾ ਠੀਕ ਸੀ ਤੇ ਟਾਈਮ ਲਿਆ ਜਾ ਸਕਦਾ ਸੀ।
ਜੀ।
ਤੇ ਇਹਦੇ 'ਚ ਮੈਨੂੰ ਲੱਗਦਾ ਕਿ ਬਲਕੌਰ ਸਿੰਘ ਹੋਣੇ ਤਾਂ ਆਪ ਕਹਿ ਹਟੇ ਆ ਕਿ ਮੈਂ ਸਾਬਕਾ ਫੌਜੀ ਹਾਂ, ਕਾਨੂੰਨ ਦੇ ਦਾਇਰੇ 'ਚ ਰਹਿਣ ਵਾਲਾ ਬੰਦਾ, ਇੱਕ ਇੱਕ ਗੱਲ ਮੰਨਣ ਵਾਲਾ ਬੰਦਾ, ਇਸ ਮੁਲਕ ਦਾ ਬਸ਼ਿੰਦਾ, ਜੋ ਹੋਊਗਾ ਤੁਹਾਡੇ ਸਾਹਮਣੇ ਪ੍ਰੋਡਿਊਸ ਕਰ ਦੂੰਗਾ ਮੈਂ।
ਹੂੰ ਜੀ।
ਤੇ ਉਹ ਕਰ ਦਿੰਦੇ ਪ੍ਰੋਡਿਊਸ। ਬੜੀ ਸਿੰਪਲ ਜੀ ਲੌਜਿਕ ਸੀ ਇਹਦੇ 'ਚ। ਗੱਲ ਨੂੰ ਇੰਨਾ ਵਧਾ ਲਿਆ, ਉਦੋਂ ਬਾਅਦ ਬੀਜੇਪੀ, ਆਮ ਆਦਮੀ ਪਾਰਟੀ ਤੱਕ ਗੱਲ ਪਹੁੰਚ ਗਈ, ਸਰਕਾਰਾਂ ਦੇ ਪੱਧਰ ਤੇ ਕ੍ਰਿਟਿਸਿਜ਼ਮ ਹੋ ਗਿਆ ਤੇ ਆਖਰ ਮੁੱਖ ਮੰਤਰੀ ਸਾਹਿਬ ਨੇ ਅੱਜ ਸੈਕਟਰੀ ਸਾਹਿਬ ਨੂੰ, ਅਜੋਏ ਸ਼ਰਮਾ ਹੋਣਾ ਨੂੰ, ਉਹਨਾਂ ਨੂੰ ਇੱਕ ਸ਼ੋਅ ਕੋਜ਼ ਨੋਟਿਸ ਜਾਰੀ ਕਰਤਾ।
ਜੀ। ਹੂੰ।
ਉਹਨਾਂ ਕਿਹਾ ਕਿ ਭਾਈ ਜੇ ਇਹਨਾਂ ਨੂੰ, ਚਰਨ ਕੌਰ ਨੂੰ ਔਰ ਬਲਕੌਰ ਸਿੰਘ ਹੋਣਾ ਨੂੰ ਪੁੱਛਗਿੱਛ ਕੀਤੀ ਜਾਂ ਇਨਵੈਸਟੀਗੇਸ਼ਨ 'ਚ ਟੀਮ ਗਈ ਤੇ ਸੰਬੰਧਤ ਮਹਿਕਮੇ ਦੇ ਮੰਤਰੀ ਸੀ ਜਿਹੜੇ, ਉਹ ਮੰਤਰਾਲਾ ਮੁੱਖ ਮੰਤਰੀ ਕੋਲੇ ਸੀ, ਉਹਨਾਂ ਤੋਂ ਪੁੱਛਿਆ ਕਿਉਂ ਨਹੀਂ ਗਿਆ?
ਜੀ। ਹੂੰ। ਜੀ।
ਸੈਕਟਰੀ ਨੂੰ ਕਿਹਾ ਕਿ 14 ਦਿਨਾਂ ਜਵਾਬ ਦਿਓ, ਨਹੀਂ ਦੱਸੋ ਤੁਹਾਡੇ ਤੇ ਕਾਰਵਾਈ ਕਿਉਂ ਨਾ ਹੋਵੇ।
ਹੂੰ।
ਹੁਣ ਸੈਕਟਰੀ ਜਵਾਬ ਕੀ ਦੇਣਗੇ ਤਾਂ ਆਉਣ ਵਾਲੇ ਦਿਨਾਂ 'ਚ, ਪਰ ਹੋ ਸਕਦਾ ਸੈਕਟਰੀ ਤੇ ਇਹਦੀ ਗਾਜ ਡਿੱਗ ਪਈ।
ਜੀ।
ਪਬਲਿਕ ਜਿਹੜੀ ਹੈ ਸਵਾਲ ਕਰ ਰਹੀ ਸੀਗੀ, ਮੁੱਖ ਮੰਤਰੀ ਤੱਕ ਗੱਲ ਕੁਐਸਚਨ ਹੋ ਰਹੇ ਸੀ ਵੀ ਸੀਐਮ ਸਾਹਿਬ ਨੂੰ ਇਸ ਤਰ੍ਹਾਂ ਨਹੀਂ ਕਰਾਉਣਾ ਚਾਹੀਦਾ ਸੀ।
ਜੀ।
ਸੀਐਮ ਨੇ ਅੱਜ ਸੈਕਟਰੀ ਤੇ ਗੱਲ ਕੀਤੀ ਹੈ।
ਛੱਡਤੀ ਗੱਲ। ਹੂੰ।
ਹੁਣ ਇਸ ਗੱਲ ਦੇ ਵਿੱਚ ਇੱਕ ਗੱਲ ਬਹੁਤ ਕਲੀਅਰ ਹੈ ਭਗਤਾ ਜੀ ਕਿ ਲੋਕਾਂ ਦੇ ਇਮੋਸ਼ਨ ਸਰਦਾਰ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦੇ ਨਾਲ ਨੇ ਔਰ ਦਿਲੋਂ ਨੇ, ਔਰ ਇਹੋ ਜੀ ਕੋਈ ਵੀ ਗੱਲ ਜੇ ਹੁੰਦੀ ਵੀ ਹੈ, ਜੇ ਤੁਸੀਂ ਕਾਨੂੰਨਨ ਤੌਰ ਤੇ ਚਾਹੁੰਦੇ ਹੋ ਕਿ ਇਹਦੇ 'ਚ ਗਲਤ ਕੀ ਹੈ, ਬੜੇ ਲੋਕਾਂ ਦਾ ਇਹ ਓਪੀਨੀਅਨ ਹੈ ਕਿ ਜੇ ਕਾਨੂੰਨ ਬਾਕੀਆਂ ਵਾਸਤੇ ਹੈ ਤੇ ਇਹਨਾਂ ਵਾਸਤੇ ਵੀ ਹੈ, ਤੇ ਜੇ ਇਹਨਾਂ ਵਾਸਤੇ ਹੈ, ਮੰਨ ਲਿਆ ਤੁਹਾਡੀ ਗੱਲ ਨੂੰ, ਤੇ ਸਮਾਂ ਦੇ ਦਿਓ ਨਾ, ਥੋੜੇ ਦਿਨਾਂ ਦਾ ਸਮਾਂ ਦੇ ਦਿਓ, ਉਹ ਟ੍ਰੀਟਮੈਂਟ ਪੂਰਾ ਹੋ ਜਾਊਗਾ, ਬੱਚਾ ਘਰ ਆ ਜਾਊਗਾ, ਤੰਦਰੁਸਤ ਹੋਊਗਾ, ਸਭ ਕੁਝ ਹੋਊਗਾ।
ਜੀ। ਹੂੰ। ਜੀ। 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 ਹੂੰ।
ਉਦੋਂ ਬਾਅਦ ਤੁਸੀਂ ਜਦੋਂ ਮਰਜ਼ੀ ਜਾ ਕੇ ਉਹਨਾਂ ਦੇ ਘਰੇ ਜਾਓ, ਜਿੰਦਲ ਹਸਪੀਟਲ ਤੋਂ ਵੀ ਲੈ ਲਓ, ਜੋ ਹਸਪੀਟਲ ਨੇ ਤਾਂ ਕਹਿ ਹੀ ਦਿੱਤਾ ਬੱਚਾ ਤਾਂ ਸਿਰਫ ਡਿਲੀਵਰੀ ਹੋਈ ਹੈ ਔਰ ਬੱਚੇ ਦਾ ਟ੍ਰੀਟਮੈਂਟ ਅਸੀਂ ਨਹੀਂ ਕੀਤਾ, ਤੇ ਇਦੋਂ ਬਾਅਦ ਉਹਨਾਂ ਨੂੰ ਵੀ ਪੁੱਛ ਲਿਆ ਜੇ ਭਾਈ ਜਿਹੜੀ ਗੱਲ ਪੁੱਛਣੀ ਹੈ।
ਜੀ।
ਪਰ ਜਿਸ ਟਾਈਮਿੰਗ 'ਚ ਜਿਸ ਤਰੀਕੇ ਨਾਲ ਇਹ ਸਾਰਾ ਘਟਨਾ ਵਾਪਰੀ ਹੈ, ਮੈਨੂੰ ਲੱਗਦਾ ਹੈ ਕਿ ਇਹ ਉਹ ਮਾਂ ਪਿਓ ਵਾਸਤੇ ਜੇ ਮਸਾਂ ਉਹਨਾਂ ਦਾ ਜੀਣ ਦਾ ਸਹਾਰਾ ਬਣਿਆ ਔਰ ਉਹਨਾਂ ਨੂੰ ਜੇ ਤੁਸੀਂ ਇਸ ਤਰੀਕੇ ਨਾਲ ਟਰੀਟ ਕਰੋਗੇ ਤੇ it is very sad ਜੇ ਸੈਂਟਰ ਗਵਰਨਮੈਂਟ, ਪੰਜਾਬ ਗਵਰਨਮੈਂਟ ਇਸ ਤਰੀਕੇ ਨਾਲ ਉਹਨਾਂ ਨੂੰ ਟਰੀਟ ਕਰ ਰਹੀ ਹੈ।
ਇਹ ਗਲਤ ਹੈ। ਹੂੰ। ਜੀ।